ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੀ ਇੱਕ ਬਜ਼ੁਰਗ ਮਾਤਾ ਦੇ ਮੂੰਹ ਦੇ ਉੱਤੇ ਥੱਪੜ ਮਾਰਦੇ ਨੂੰ ਦੇਖ ਰਹੇ ਹੋ। ਤਾਂ ਤੁਸੀਂ ਇੱਥੇ ਗਲਤ ਨਾ ਸੋਚਿਓ, ਕਿਉਂਕਿ ਇਹ ਲੜਕੀ ਜਿਹੜੀ ਕਿ ਗੂੰਗਿਆਂ ਨੂੰ ਬੋਲਣ ਲਾ ਦਿੰਦੀ ਆ। ਸਿਰਫ ਦੋ ਚਾਰ ਚਪੇੜਾਂ ਇਹ ਹਰੇਕ ਦੇ ਮੂੰਹ ਤੇ ਮਾਰਦੀ ਹੈ ਤੇ ਬੰਦਾ ਬੋਲਣ ਲੱਗ ਜਾਂਦਾ ਹੈ। ਇਹ ਸਾਡਾ ਨਹੀਂ ਕਹਿਣਾ, ਇਹ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇਹੀ ਕੁਝ ਦਿਖਾਇਆ ਜਾ ਰਿਹਾ ਹੈ। ਇਹ ਹੈ ਪਖੰਡਵਾਦ ਦੀ ਤਸਵੀਰ ਕਿ ਕਿਵੇਂ ਲੋਕ ਪਖੰਡਵਾਦ ਦੇ ਵਿੱਚ ਫਸੇ ਹੋਏ ਨੇ, ਕਿ ਆਪ ਤੋਂ ਵੱਡਿਆਂ ਦੀ, ਜਿਨ੍ਹਾਂ ਦੀ ਸਾਨੂੰ ਸੇਵਾ ਕਰਨੀ ਚਾਹੀਦੀ ਹੈ, ਜਿਨ੍ਹਾਂ ਦੀ ਸਾਨੂੰ ਗੱਲ ਮੰਨਣੀ ਚਾਹੀਦੀ ਹੈ, ਇਹ ਅਜਿਹੇ ਲੋਕ ਪਖੰਡਵਾਦ ਦੇ ਵਿੱਚ ਆ ਕੇ ਉਹਨਾਂ ਦੇ ਉੱਤੇ ਹੱਥ ਚੁੱਕਦੇ ਨੇ। ਮਾਂ ਬਾਪਾਂ ਨੂੰ ਸੋਚਣਾ ਚਾਹੀਦਾ ਕਿ ਉਹ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇ ਰਹੇ ਨੇ। ਮੰਨ ਲਓ ਕਿ ਉਹ ਅੱਜ ਇੱਕ ਪਖੰਡਵਾਦ ਦੇ ਵਿੱਚ ਫਸ ਕੇ ਇਹ ਅ, ਜਿਹੜਾ ਕਿ ਦਿਖਾਉਣਾ ਚਾਹੁੰਦੇ ਨੇ ਕਿ ਉਹ ਥੱਪੜ ਮਾਰ ਕੇ ਜਿਹੜਾ ਬੰਦਾ ਬੋਲਦਾ ਨਹੀਂ, ਅਸੀਂ ਬੋਲਣ ਲਾ ਦਿੰਦੇ ਹਾਂ। ਤਾਂ ਅੱਜ ਇਹ ਬੱਚਾ ਕਿਸੇ ਤੇ ਹੱਥ ਚੱਕ ਰਿਹਾ, ਚਾਹੇ ਉਹ ਪਖੰਡਵਾਦ ਦੇ ਵਿੱਚ ਫਸ ਕੇ ਚੱਕ ਰਿਹਾ, ਕੱਲ੍ਹ ਨੂੰ ਤੁਹਾਡੇ ਵੀ ਤੇ ਵੀ ਚੱਕੂਗਾ। ਤਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ, ਪਖੰਡਵਾਦ ਦੇ ਵਿੱਚ ਫਸਾ ਰਹੇ ਹੋ, ਤਾਂ ਫਿਰ ਇਹ ਆਉਣ ਵਾਲਾ ਸਮਾਂ ਇਦੋਂ ਵੀ ਖਤਰਨਾਕ ਹੋਵੇਗਾ, ਕਿਉਂਕਿ ਜਿਸ ਕਦਰ ਦੇ ਨਾਲ ਲੋਕ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ, ਅਸੀਂ ਅਨੇਕਾਂ ਵੀਡੀਓਜ਼ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਕਿੰਨੇ ਲੋਕ ਜਿਹੜੇ ਕਿ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਨੇ, ਵਹਿਮਾਂ ਭਰਮਾਂ ਦੇ ਵਿੱਚ ਇਸ ਕਦਰ ਫਸ ਚੁੱਕੇ ਨੇ ਕਿ ਉਹਨਾਂ ਨੂੰ ਬਾਕੀ ਸਾਰਾ ਕੁਝ ਜਿਹੜਾ ਕਾਲਾ ਹੀ ਨਜ਼ਰ ਆ ਰਿਹਾ, ਉਸ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਉਹਨੂੰ ਇਹੀ ਲੱਗਦਾ ਕਿ ਜਿਹੜਾ ਅਸੀਂ ਬਾਬਿਆਂ ਕੋਲ ਜਾ ਰਹੇ ਹਾਂ, ਇਹੀ ਬਾਬੇ ਸਾਨੂੰ ਅ, ਚੰਗਾ ਜਿਹੜਾ ਕਿ ਸਾਡਾ ਕੰਮ ਕਰਨਗੇ, ਇਹੀ ਸਾਡੇ ਘਰ ਦੀ ਤਰੱਕੀ ਕਰਨਗੇ। ਪਰ ਹੁਣ ਦੇਖਿਆ ਜਾ ਰਿਹਾ ਕਿ ਜਿਹੜੀ ਨਵੀਂ ਪੀੜ੍ਹੀ ਜਿਨ੍ਹਾਂ ਨੂੰ ਇਸ ਚੀਜ਼ ਤੋਂ ਦੂਰ ਰੱਖਣਾ ਚਾਹੁੰਦਾ, ਲੋਕ ਉਹਨਾਂ ਦੇ ਮੋਢਿਆਂ ਤੇ ਧਰ ਕੇ ਬੰਦੂਕ ਚਲਾਉਣ ਵਾਲਾ ਕੰਮ ਕਰ ਰਹੇ ਨੇ, ਉਹਨਾਂ ਨੂੰ ਅੱਗੇ ਕਰ ਰਹੇ ਨੇ ਕਿ ਇਹਨਾਂ ਦੇ ਵਿੱਚ ਮਾਤਾ ਆਉਂਦੀ ਹੈ, ਕਿਉਂਕਿ ਅਸੀਂ ਅ, ਕਹਿੰਦੇ ਹੁੰਦੇ ਆ ਕਿ ਬੱਚੇ ਤਾਂ ਜਿਹੜੇ ਰੱਬ ਦਾ ਰੂਪ ਹੁੰਦੇ ਨੇ, ਪਰ ਹੁਣ ਇਹਨਾਂ ਨੂੰ ਇਸਤੇਮਾਲ ਕੀਤਾ ਜਾ ਰਿਹਾ। ਪਖੰਡਵਾਦ ਦਾ ਬੋਲਬਾਲਾ ਇਸ ਕਦਰ ਵਧਦਾ ਜਾ ਰਿਹਾ ਕਿ ਕਹਿਣ ਨੂੰ ਗੱਲ ਹੀ ਨਹੀਂ ਬਾਕੀ ਰਹਿ ਗਈ ਕਿ ਲੋਕ ਜਾ ਕਿੱਧਰ ਨੂੰ ਰਹੇ ਨੇ। ਉਹ ਬਜ਼ੁਰਗ ਮਾਤਾ, ਉਮਰ ਉਹਦੀ ਘੱਟੋ ਘੱਟ ਸੱਤਰ ਅੱਸੀ ਸਾਲ ਹੋਣੀ ਹੈ ਤੇ ਉਸਦੇ ਜਿਹੜੀ ਕਿ ਇਹ ਚਪੇੜਾਂ ਮਾਰਦੀ ਹੈ। ਤਾਂ ਵੀਡੀਓ ਨੂੰ ਦੇਖ ਕੇ ਸੱਚੀ ਦਿਲ ਜਾ ਝੰਜੋੜ ਕੇ ਰੱਖ ਦਿੱਤਾ, ਪਰ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ, ਨਾ ਹੀ ਇਹਨਾਂ ਦੇ ਮਾਪੇ ਨੂੰ ਸ਼ਰਮ ਆਉਂਦੀ ਹੈ, ਜਿਹੜੇ ਆਪਣੇ ਨਿਆਣਿਆਂ ਨੂੰ ਗਲਤ ਰਾਹ ਦੇ ਉੱਤੇ ਪਾ ਰਹੇ ਨੇ। ਪਖੰਡਵਾਦ ਦਾ ਜਿਹੜਾ ਹੋਰ ਵੀ ਵਧਾਵਾ ਕੀਤਾ ਜਾ ਰਿਹਾ ਹੈ। ਆਉਣ ਵਾਲੀ ਪੀੜ੍ਹੀ ਦਾ ਕੀ ਹਾਲ ਹੋਵੇਗਾ, ਤਸਵੀਰਾਂ ਤੁਸੀਂ ਦੇਖ ਹੀ ਲਈਆਂ। Bureau report, Chankata news.